ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਪਿਆ ਉੱਠ ਤੇ ਦਿਨ ਚੜਿਆ ਪਿਆ ਆਵਾ ਤੇ ਧੁੱਪ ਚੜੀ ਹੋਈ ਆ, ਤੇ ਆਪਾਂ ਨੂੰ ਨਵਤਾਜ ਆਪਣੇ ਦਾ ਹੋਇਆ ਪਿਆ ਟਾਈਮ, ਤੇ ਉਹਨੂੰ ਆਪਾਂ ਚੜਾਉਣਾ ਵੈਨ ਤੇ, ਤੇ ਵੈਨ ਦੀ ਕਰਦੇ ਆ ਉਡੀਕ। ਤੇ ਚਲੋ ਆਉਂਦੀ ਆ ਵੈਨ ਤੇ ਚੜਾਉਂਦੇ ਆ ਫਿਰ ਨਵਤਾਜ ਨੂੰ। ਲਓ ਜੀ, ਆ ਗਈ ਵੈਨ ਤੇ ਆਪਾਂ ਨਵਤਾਜ ਨੂੰ ਚੜਾਉਂਦੇ ਆ ਵੈਨ ਤੇ। ਚਲੋ ਵੀ ਚੜਾਓ, ਚੜਾ ਦੋ, ਚੜਾ ਦੋ, ਚੜਾ ਦੋ।
ਹਾਂ, ਫੜ ਫੜ ਲਓ ਨਾ।
ਵੱਡਾ ਵੀਰਾ ਵੈਨ ਤੇ ਚੜਾਈ ਜਾਂਦਾ। ਆ ਲੈ, ਆ ਵੀ ਫੜੋ। ਨਵਤਾਜ ਬਾਏ, ਵਰਨ ਹਾਏ। ਨਵਤਾਜ ਤੁਸੀਂ ਬਾਏ ਕਰੋ, ਬਾਏ। ਹਾਂਜੀ, ਆਪਾਂ ਚੱਲੇ ਆ ਮਾਝੇ, ਮਿਲਦੇ ਆ ਮਾਝੇ ਜਾ ਕੇ। ਤੇ ਗਾੜੀ ਆਪਣੀ ਗੱਡੀ, ਚਲੋ ਬੈਠਦੇ ਆ। ਚਲੋ ਜੀ। ਲਓ ਵੀ ਰਾਣੀ ਸੁੰਦਰਾ ਕਰਤੀ ਸਿੱਧੀ ਮਾਝੇ ਨੂੰ। ਤੇ ਹੁਣ ਹਾਂਜੀ ਆਪਾਂ ਪਹੁੰਚ ਗਏ ਆ ਸ਼ਹਿਰ, ਤੇ ਆਪਾਂ ਇੱਥੋਂ ਬਿਠਾਉਣਾ ਆਪਣੇ ਨਾਲ ਦੇ ਇੱਕ ਦੋ ਕੁਛ ਬੰਦਿਆਂ ਨੂੰ, ਯਾਰ ਦੋਸਤੀ ਮੁੰਡੇ, ਤੇ ਉਹਨਾਂ ਨੂੰ ਬਿਠਾ ਕੇ ਤੇ ਫੇਰ ਆਪਾਂ ਚੱਲਦੇ ਆਂ ਉੱਧਰ ਨੂੰ। ਲੈ ਵੀ ਆਪਾਂ ਆ ਗਏ ਆ ਯੂਨੀਅਨ ਦੇ ਅੰਦਰ, ਤੇ ਅੰਦਰ ਤੁਹਾਨੂੰ ਦਿਖਾਉਂਦੇ ਆ ਵੀ ਕੀ ਮੀਟਿੰਗ ਚੱਲਦੀ ਹੁੰਦੀ, ਪਰਚੀਆਂ ਪੁਰਚੀਆਂ ਕਿਵੇਂ ਦਿੰਦੇ ਆ, ਕਿਵੇਂ ਗੱਡੀਆਂ ਨੂੰ ਭੇਜਦੇ ਨੰਬਰ ਕੱਟ ਕੱਟ ਕੇ। ਆ ਬੈਠੇ ਸਾਰੇ ਭਰਾ ਤੇ ਆ ਖੜੇ ਆਪਣੇ ਬਿੱਟੂ ਬਾਈ ਜੀ, ਹੋਰ ਜੀ ਅੰਕਲ ਜੀ। ਤੇ ਇੱਧਰ ਪਰਚੀ ਨੰਬਰ ਦੇਖਣ ਲਈ। ਲੈ ਵੀ ਆਪਾਂ ਆਪਣਾ ਬੰਦਾ ਆ ਗਿਆ, ਇਹਨੂੰ ਲੱਗੀਏ ਬਿਠਾ। ਚਲ ਆਇਆ ਬਈ, ਇਹਨੂੰ ਬਿਠਾਈਏ ਤੇ ਚੱਲੀਏ ਹੁਣ ਮਾਝੇ ਨੂੰ। ਲਓ ਵੀ ਮਿੱਤਰੋ, ਮੰਡੀ 'ਚ ਆ ਗਏ ਆ। ਮੰਡੀ 'ਚ ਗਏ ਆ ਵੜ ਤੇ ਆਪਾਂ ਜਾਣਾ ਵਾ ਆੜਤ ਤੇ। ਆੜਤ ਤੇ ਗੱਡੀਆਂ ਭਰਾਉਣੀਆਂ ਸੀ। ਆ ਗਏ ਆਪਾਂ ਮੰਡੀ 'ਚ। ਆ ਖੜੀ ਆਪਣੀ ਰਾਣੀ ਸੁੰਦਰਾ ਤੇ ਤੁਹਾਨੂੰ ਦਿਖਾਉਂਦੇ ਆ ਰੇ। ਲਓ ਜੀ, ਆਪਾਂ ਫੜਾਉਣਾ ਚਾਰਜ ਇੱਥੇ ਡੈਡੀ ਜੀ ਨੂੰ। ਆ ਖੜਿਆ ਡੈਡੀ ਜੀ, ਖੜੇ ਇੱਥੇ। ਹਲੋ, ਆ ਲੈ ਜੂਗਾ ਤੁਹਾਡੇ ਹੈ।
ਕਿੱਧਰ ਚੱਲੇ?
ਅਸੀਂ ਮਾਝੇ।
ਗੱਡੀਆਂ?
ਗੱਡੀਆਂ ਨਹੀਂ ਜਾਣਾ, ਕੰਮ ਹੋਰ ਵੀ। ਮਹੂ 'ਚ ਹੋ ਗਏ ਸੀ ਐਂਟਰ, ਤੇ ਫਾਟਕਾਂ ਦੇ ਟ੍ਰੈਫਿਕ ਦੇਖੋ ਕਿੰਨਾ, ਤੇ ਹਮੇਸ਼ਾ ਇੰਨਾ ਹੀ ਮਿਲਦਾ ਟ੍ਰੈਫਿਕ। ਰਾਤ ਨੂੰ ਆ ਜਾਓ, ਦਿਨ ਨੂੰ ਆ ਜਾਓ, ਜਦੋਂ ਮਰਜ਼ੀ ਆ ਜਾਓ। ਹਾਂਜੀ, ਆ ਗਏ ਨਹਿਰਾਂ ਤੇ, ਹਰੀਕੇ ਵਾਲੀਆਂ ਨਹਿਰਾਂ ਆ ਗਈਆਂ। ਵਿਊ ਚੈੱਕ ਕਰੋ ਤੇ ਨਹਿਰਾਂ ਦੀ ਲੋਕੇਸ਼ਨ ਦੇਖੋ। ਨਾਕੇ ਤੇ ਲਿਆ ਸੀ ਰੋਕ ਤੇ ਕਾਗਜ਼ ਕਾਗਜ਼ ਕੂਗਜ਼ ਕੀਤੇ ਚੈੱਕ ਗੱਡੀ ਦੇ।
ਉਹ ਪੈ ਆਪਾਂ ਤੁਰ ਮਾਨਤੀ ਜੇ ਛੱਡਤਾ ਫਿਰ ਤਾਂ ਵੀ। ਆਪਾਂ ਆ ਗਏ ਆ ਪੱਟੀ ਮੋੜ ਵਾਲੇ ਤੇ ਟੋਲ ਟੈਕਸ ਤੇ, ਤੇ ਇੱਥੇ ਕਾਰਡ ਹੀ ਚਲਾਉਣਾ ਆਪਾਂ, ਚੱਲਦਾ ਹੀ ਆਪਣਾ ਕਾਰਡ ਆ ਹੈ। ਹਾਂਜੀ, ਆ ਜਾਂਦੀ ਸਾਗਰ ਦੀ ਵਹੁਟੀ ਦੀ ਅੱਗੇ ਗੱਡੀ। ਸਾਗਰ ਦੀ ਵਹੁਟੀ ਇੰਡੀਕਾ ਲੈ ਕੇ ਜਾ ਰਹੀ ਆ ਆਪਦੀ, ਤੇ ਸ਼ੀਸ਼ਾ ਇਹਨੇ ਲੱਗੋਂ ਤੋੜ ਰੱਖਿਆ। ਹੁਣ ਟ੍ਰੈਫਿਕ ਜ਼ਿਆਦਾ ਤੇ ਦਿਖਾ ਨਹੀਂ ਹੋਣਾ, ਤੇ ਰਸ਼ ਚੈੱਕ ਕਰੋ ਆਪਾਂ। ਉਹ ਵੀ ਮਿੱਤਰੋ, ਆਪਾਂ ਹੋ ਗਏ ਆ ਭਿੱਖੀਵਿੰਡ ਚ ਐਂਟਰ, ਤੇ ਭਿੱਖੀਵਿੰਡ ਚ ਆ ਗਏ ਆ, ਤੇ ਟ੍ਰੈਫਿਕ ਇੱਥੇ ਵੀ ਬਹੁਤ ਹੁਣ। ਆਪਾਂ ਆ ਗਏ ਸੋਰ ਸਿੰਘ, ਸੋਰ ਸਿੰਘ ਦੇ ਇੱਧਰ ਆ। ਲਓ ਜੀ, ਆ ਗਿਆ ਬਾਬਾ ਬੁੱਢਾ ਜੀ ਦਾ ਗੇਟ, ਤੇ ਆਪਾਂ ਇੱਧਰ ਦੀ ਜਾਵਾਂਗੇ। ਲਓ ਜੀ, ਬਾਬੇ ਬੁੱਢੇ ਦੇ ਦਰਬਾਰ ਤੇ ਆਪਾਂ ਸਾਈਡ ਤੇ ਜਾਣਾ, ਜਾਣ ਲੱਗੇ ਜਾਵਾਂਗੇ ਮੱਥਾ ਟੇਕ ਕੇ।
ਜਾਣ ਲੱਗੇ ਮੱਥਾ ਟੇਕ ਕੇ ਜਾਣਾ ਆਪਾਂ। ਚੰਗਾ।
ਮਾਝੇ ਦਾ ਤੂੜੀਆਂ ਤੂੜੀਆਂ ਵੀ ਲੋਕੀ ਬਣਾ ਕੇ ਵਿਹਲੇ ਹੋ ਗਏ ਆ। ਤੂੜੀਆਂ ਇੱਧਰ ਕੋਈ ਤੂੜ ਵਿਰਲੀ ਵਿਰਲੀ ਤੂੜੀ ਰਹਿ ਗਈ। ਤੇ ਮੁੜ ਪਏ ਆਪਾਂ ਮੰਡੀ ਨੂੰ ਤੇ ਚੱਲਦੇ ਆ ਮੰਡੀ 'ਚ।
ਆਪਦਾ ਹੀ ਵੇ ਰੋਡ ਚ
ਚਲੋ ਜੀ, ਮੁੜੀਏ ਮੰਡੀ ਨੂੰ। ਲਓ ਵੀ ਵੇਖੋ ਮੁੰਡਿਓ ਮੰਡੀ ਦਾ ਰਸਤਾ।
ਇੱਥੇ ਭੈਣ ਮੰਦੀ ਇਹਨਾਂ ਨੇ ਪਵਾਇਆ ਸੀ ਕੁਛ।
ਲਓ ਜੀ, ਆ ਗਏ ਮੰਡੀ 'ਚ, ਮਾਲ ਤੇ ਖੂਬ ਆਇਆ ਪਿਆ। ਲੈ ਵੀ ਮਿੱਤਰਾ, ਗੱਡੀ ਲਾਤੀ ਛਾਵੇਂ ਤੇ ਗੱਡੀ ਡੱਕ ਕੇ ਛਾਵੇਂ ਤੇ ਆਪਾਂ ਚੱਲਦੇ ਆਂ। ਇੱਧਰ ਚੱਲੀ ਜਾਂਦਾ ਮੰਡੀਆਂ ਦਾ ਕੰਮ ਖੂਬ, ਤੇ ਕੰਡੇ ਕੁੰਡੇ ਪਏ ਆ ਲੱਗੇ। ਇੱਧਰ ਵੀਰ ਹੋਣੀ ਕਣਕ ਤੋਲੀ ਜਾਂਦੇ ਆ। ਇੱਧਰ ਚੱਲਦੇ ਪਏ ਮੈਂ ਆਪਾਂ ਚੱਲਦੇ ਆ ਆੜਤ ਤੇ। ਆਹ ਦੇਖ ਲਓ ਆੜਤਾਂ ਇਹੋ ਜਿਹੀਆਂ ਇੱਧਰ। ਫਾਈਨਲੀ ਆੜਤੀਆਂ ਕੋਲੇ ਆ ਗਏ ਆਪਾਂ ਤੇ ਆ ਜਾ ਰਿਹਾ ਅੱਗੇ ਆੜਤੀਆ ਜੀ। ਆਪਾਂ ਆਏ ਸੀ ਗੱਡੀਆਂ ਦੀ ਗੱਲਬਾਤ ਕਰਨ ਤੇ ਮੀਟਿੰਗ ਹੋ ਗਈ ਆਪਣੀ ਸ਼ੁਰੂ, ਤੇ ਆਪਾਂ ਹੁਣ ਇੱਥੋਂ ਤੁਰਦੇ ਆਂ, ਹੁਣ ਜਾਣਾ ਆਪਾਂ ਸਰਾਂ ਮੰਡੀ ਜੀ।
ਇੱਥੇ ਬਣਾਈ ਤੇ ਨਹੀਂ ਜਾਂਦਾ ਭਰੋਸੋ।
ਫਾਈਨਲੀ ਆਪਾਂ ਪਹੁੰਚ ਗਏ ਆ ਸਰਾਂ ਤੇ ਚੱਲਦੇ ਆ ਸਰਾਂ ਮੰਡੀ। ਆ ਵੀ ਮਿੱਤਰਾ, ਆ ਗਏ ਸਰਾਂ ਮੰਡੀ। ਮੰਡੀਆਂ ਇੱਧਰ ਸਾਰੀਆਂ ਤਕਰੀਬਨ ਹੀ ਕੱਚੀਆਂ ਵਾ। ਆਹ ਦੇਖ ਲਓ ਇੱਧਰ, ਦੇਖ ਫਿਰ ਲਾਏ ਬੈਗ ਨਹੀਂ ਢੇਰ ਭਰ ਭਰ ਕੇ। ਇਹ ਇੱਧਰ ਰੱਛ ਭਰਿਆ ਪਿਆ ਕਿ ਨਹੀਂ, ਮੰਡੀ ਸਾਰੀ ਲੋਡ ਹੋਈ ਪਈ, ਮਾਲ ਵਾਧੂ ਸਾਰੇ ਤਕਰੀਬਨ ਕਣਕ। ਲਓ ਜੀ, ਆਪਣੀ ਇੱਧਰੋਂ ਵੀ ਹੋ ਗਈ ਗੱਲਬਾਤ ਕਰ ਲਈ ਤੇ ਹੁਣ ਆਪਾਂ ਚੱਲਦੇ ਆਂ ਵਾਪਸੀ। ਆਪਾਂ ਲੈਣਾ ਵਾ ਵੇਸਣ। ਤੇ ਬ੍ਰਦਰ ਕੀ ਹਾਲ ਚਾਲ ਆ, ਠੀਕ ਠਾਕ ਹੋ? ਦੋ ਕਿਲੋ ਵੇਸਣ ਕੀ ਰੇਟ ਆ? ਦੋ ਕਿਲੋ ਦੇ ਦੇ,
ਡੱਬੇ ਖਾਣ ਖਾਣੇ।
ਡੱਬੇ 'ਚ ਪਾ ਦੇ। ਵੇਸਣ ਆਪਾਂ ਲੈ ਲਿਆ ਤੇ ਹੁਣ ਆਪਾਂ ਚੱਲਦੇ ਆਂ ਗੱਡੀ 'ਚ। ਤੇ ਲਓ ਜੀ, ਆਪਾਂ ਸੁਖਪਾਲ ਸਿੰਘ ਆੜਤੀ ਦੇ ਘਰ ਨੂੰ ਮੁੜਨ ਲੱਗੇ ਆਂ ਤੇ ਉਹਨਾਂ ਨੇ ਬੁਲਾਇਆ ਸੀ ਘਰੇ।
ਅੱਜ ਮੀਟਿੰਗ ਹੋਈ ਆ ਸਾਰੀ।
ਤੇ ਆ ਕੋਠੀ ਸਾਹਮਣੇ ਆ ਗਈ ਆੜਤੀਏ ਦੀ ਆਪਣੇ ਦੀ। ਚੱਲਦੇ ਆਂ ਘਰੇ ਤੇ ਕਰਦੇ ਆਂ ਗੱਲਬਾਤ। ਆਪਾਂ ਪਹੁੰਚ ਗਏ ਆਂ ਫਾਈਨਲੀ ਕੋਠੀ ਪਹੁੰਚ ਗਏ ਆਂ। ਮਿੱਤਰੋ, ਤੁਹਾਨੂੰ ਦਿਖਾਉਂਦੇ ਆਂ ਆੜੂਆਂ ਦਾ ਬੂਟਾ। ਇੱਧਰ ਦੇਖੋ ਫਲ, ਕਿੰਨਾ ਫਲ ਲੱਗਿਆ ਪਿਆ ਦੇਖੋ ਆੜੂ। ਉਹ ਵੀ ਆਪਾਂ ਹੁਣ ਇੱਥੋਂ ਚੱਲਦੇ ਆਂ। ਮਿੱਤਰਾ ਦੇਖ ਇੱਧਰ ਚੜਾਇਆ ਪਿਆ ਅਗਲਿਆਂ ਨੇ ਪੀਟਰ ਬੈਲਟ ਕੋਠੇ ਤੇ।
ਤੋ ਆਪਾਂ ਇੱਥੋਂ ਸਾਰਾ ਕੰਮ ਆਪਣਾ ਕਰਕੇ ਫਾਈਨਲ ਤੇ ਜੀਰੇ ਨੂੰ ਕਰਤੀ ਵਾਪਸੀ, ਤੇ ਮਿਲਦੇ ਆ ਹੁਣ ਤੁਹਾਨੂੰ ਜੀਰੇ ਜਾ ਕੇ। ਜੀ ਆਪਾਂ ਆ ਗਏ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰਬਾਰ ਤੇ, ਤੇ ਕਰਦੇ ਆਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ। ਉਹ ਵੀ ਮਿੱਤਰੋ, ਆਪਾਂ ਉਤਰ ਗਏ ਆਂ ਤੇ ਗੱਡੀ ਆਉਂਦੀ ਆਪਣੀ ਪਿੱਛੇ ਤੇ ਆਪਾਂ ਚੱਲਦੇ ਆਂ ਬਾਬੇ ਦੇ। ਲਓ ਜੀ, ਕਰੋ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਦੇ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਂ ਤੇ ਕਰੋ ਸਾਰੇ ਜਾਣੇ ਦਰਸ਼ਨ ਤੇ ਫਿਰ ਆਪਾਂ ਟੇਕਦੇ ਆਂ ਮੱਥਾ। ਇੱਧਰ ਜੀ ਆਪਾਂ ਕਰਦੇ ਪਏ ਆਂ ਪਰਕਰਮਾ ਤੇ ਦੇਗ ਕਰਾ ਲਈ ਤੇ ਜਾਂਦੇ ਆਂ ਮੱਥਾ ਟੇਕਣ। ਲਓ ਜੀ, ਕਰੋ ਦਰਸ਼ਨ ਮਹਾਰਾਜ ਦੇ ਤੇ ਟੇਕੋ ਮੱਥਾ ਟੇਕੀਏ, ਦਰਸ਼ਨ ਕਰ ਲਓ ਮਹਾਰਾਜ ਦੇ। ਕਰੋ ਦਰਸ਼ਨ ਮਹਾਰਾਜ ਦੇ, ਮਹਾਰਾਜ ਦੇ ਦਰਸ਼ਨ ਕਰੋ। ਲਓ ਜੀ, ਮੱਥਾ ਲਿਆ ਆਪਾਂ ਟੇਕ ਤੇ ਆਪਾਂ ਆ ਗਏ ਹਾਂ ਮੱਥਾ ਟੇਕ ਕੇ ਬਾਹਰ। ਮਿੱਤਰੋ, ਦੇਗ ਲੈ ਲਈ ਮੱਥਾ ਟੇਕ ਕੇ ਤੇ ਤੋਂ ਬਾਅਦ ਆਪਾਂ ਲੈ ਲਈਏ ਦੇਗ। ਲਓ ਜੀ, ਆਪਾਂ ਜਾਂਦੇ ਹਾਂ ਲੰਗਰ ਹਾਲ 'ਚ ਤੇ ਪ੍ਰਸ਼ਾਦਾ ਛਕਦੇ ਹਾਂ। ਲੰਗਰ ਹਾਲ 'ਚ ਆਪਾਂ ਗਏ ਹਾਂ ਪਹੁੰਚ, ਬੈਠਦੇ ਹਾਂ। ਲਓ ਜੀ, ਛਕੀਏ ਹੁਣ ਮਹਾਰਾਜ ਦਾ ਨਾਮ ਲੈ ਕੇ ਪ੍ਰਸ਼ਾਦਾ। ਪ੍ਰਸ਼ਾਦਾ ਛਕ ਲਿਆ ਸੀ ਤੇ ਹੁਣ ਆਪਾਂ ਚੱਲਦੇ ਹਾਂ ਵਾਪਸੀ ਜੀਰੇ ਨੂੰ। ਤੇ ਨਾਲ ਦੇ ਤਾਂ ਮੇਰੇ ਉਹ ਗੱਡੀ ਕੋਲ ਚਲੇ ਗਏ ਤੇ ਮੈਂ ਰਹਿ ਗਿਆ ਸੀ ਪਿੱਛੇ। ਕੱਢ ਲਈ ਪਾਰਕ ਚੋਂ, ਪਾਰਕਿੰਗ ਚੋਂ ਸੌਰੀ। ਤੇ ਲਓ ਵੀ ਮਿੱਤਰਾ, ਵਾਪਸੀ ਆਪਾਂ ਆ ਗਏ ਹਾਂ ਗੱਗੋ ਬੂਹੇ, ਚੱਲਦੇ ਆ ਹੁਣ ਜੀਰੇ ਨੂੰ। ਲਓ ਜੀ, ਆ ਗਏ ਭਿੱਖੀ ਵਿੰਡ। ਲਓ ਵੀ ਸੋਮਾ ਦਾ ਰਸ਼ ਚੈੱਕ ਕਰੋ। ਉਹ ਗੱਡੀ ਉਹ ਸੀ ਜਿਹੜੀ ਆਪਾਂ ਵੇਖਦੇ ਸੀ। ਇੱਧਰ ਦੇਖੋ, ਵਿੰਗੇ ਟੇਢੇ ਘੋੜੇ, ਇੱਧਰ ਆਇਆ ਸੋਮਾ ਗਦਾਮ।
ਕੀ ਹੈਗਾ ਇਹਦੇ ਵਰਗਾ ਹੀ।
ਚੈੱਕ ਕਰੋ, ਲਾਗੇ ਲਾਗੇ ਘੈਂਟ ਆ ਜੰਗਲ ਏਰੀਆ, ਜੰਗਲ। ਆਪਾਂ ਮਖੋ ਵਾਪਸੀ ਆ ਗਏ ਆ ਤੇ ਦੇਖਦੇ ਆ ਇੱਥੇ ਗੱਡੀਆਂ ਆਪਣੀਆਂ ਆਈਆਂ ਹੋਈਆਂ, ਫਿਰ ਗੱਡੀ ਕੋਲ ਰੁਕਾਂਗੇ, ਨਹੀਂ ਤੇ ਸਿੱਧੇ ਜਾਵਾਂਗੇ। ਆਪਣੀਆਂ ਗੱਡੀਆਂ ਤਾਂ ਹਾਲ ਦੀ ਘੜੀ ਦਾ ਕੋਈ ਦਿਖਦੀ ਨਹੀਂ, ਉਹ ਖਾਲੀ ਹੋਈ ਜਾਂਦੇ ਸਾਧਨ ਇੱਥੇ। ਫਾਟਕ ਵਾਪਸੀ ਆ ਗਏ ਆ, ਫਾਟਕ ਕਰਦੇ ਆ ਪਾਰ, ਟ੍ਰੈਫਿਕ ਓਨੇ ਦਾ ਓਨਾ ਹੀ ਇੱਥੇ। ਲਓ ਜੀ, ਫਾਈਨਲੀ ਜੀਰੇ ਵਾਪਸੀ ਹੋ ਗਈ ਆ ਤੇ ਜੀਰੇ ਚ ਹੋ ਗਿਆ ਆਪਾਂ ਐਂਟਰ। ਕਢਾਉਣੇ ਆਪਾਂ ਪੈਸੇ ਤੇ ਚਲੋ ਵੀ ਚੱਲਦੇ ਆ ਅੰਦਰ। ਆ ਗਏ ਏਟੀਐਮ ਦੇ ਅੰਦਰ।
ਚੈੱਕ ਬਈ ਮੇਰਾ ਕੈਸ਼। ਘਰ ਤੇ ਆਪਾਂ ਚੱਲੇ ਆ ਕੈਸ਼ ਕਢਾਉਣ, ਹੋਰ ਪੈਸੇ ਕਢਾਉਣ, ਤੇ ਆਪਣੀ ਤੁਹਾਨੂੰ ਦਿਖਾਉਨੇ ਆ ਰਾਣੀ ਸੰਦਰਾ ਭਰੀ ਜਾਂਦੀ। ਇੱਥੇ ਆਪਣਾ ਬੰਦਾ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ ਕਿ ਨਹੀਂ। ਆ ਦੇ ਭਰੀ ਜਾਂਦੀ ਅਠਾਨਵੇਂ। ਖੋਲ ਦੇ। ਵਾਹ ਵੀ, ਹੋਰ ਕਢਾ ਲਿਆ ਜੀ। ਓਕੇ, ਤੇ ਜਾਣਾ, ਉੱਥੇ ਖੜੀ ਆ ਗੱਡੀ ਤੇ ਉਹ ਗੱਡੀ ਕੋਲ ਜਾਣਾ ਤੇ ਬਿੱਟੂ ਆ ਜੇ ਜਿੱਥੇ ਆਪਾਂ ਲਗਾ ਜਾਣਾ ਲੋਕੇਸ਼ਨ। ਗਾ ਇੱਕ ਹੀ ਮਕਾਨ ਲੱਗੇ ਆ। ਚੱਲ ਠੀਕ ਹੈ, ਨਵਤਾਜ ਖਾਊਗਾ ਆਈਸਕ੍ਰੀਮ। ਤੇ ਆਪਾਂ ਮਾਝੋਂ ਆ ਕੇ ਤੇ ਘਰੇ ਗਏ ਚਲੇ, ਦੁਬਾਰਾ ਆਪਾਂ ਫੇਰ ਸ਼ਹਿਰ ਆਏ ਨਵਤਾਜ ਹੋਣਾ ਨਾਲ। ਲਓ ਵੀ ਗੋਲ ਗੱਪੇ ਲਏ ਆਪਾਂ ਖਾ ਤੇ ਆਪਾਂ ਹੁਣ ਇੱਥੋਂ ਚੱਲਦੇ ਆਂ ਘਰ ਨੂੰ। ਇੱਧਰ ਵਾਰਾ ਜੀ ਹੁਣੀ ਬੈਠੇ ਨੇ ਤੇ ਆਪਾਂ ਆ ਗਏ ਆ ਖੇਤ, ਘਰ ਨੂੰ ਜਾ ਰਹੇ ਆ ਵਾਪਸ। ਮਿੱਤਰੋ, ਫਾਈਨਲੀ ਪਹੁੰਚ ਗਏ ਆ ਘਰੇ ਤੇ ਨੇ ਵੀ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਆ ਘਰੇ ਤੇ ਹਨੇਰਾ ਹੋ ਗਿਆ ਕਾਫੀ, ਤੇ ਉੱਥੋਂ ਆਪਾਂ ਗਏ ਵਾਪਸੀ ਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਦੇਖਿਓ ਵਲੌਗ ਤੇ ਇੰਜੋਏ ਕਰਿਓ ਕੀ ਕੀ ਆਪਾਂ ਕੀਤਾ, ਕਿੱਥੇ ਕਿੱਥੇ ਆਪਾਂ ਗਏ। ਤੇ ਤੁਹਾਨੂੰ ਮਿਲਦੇ ਆ ਕਿਸੇ ਹੋਰ ਵਧੀਆ ਵੀਡੀਓ ਨਾਲ, ਤਦ ਤੱਕ ਲਈ ਬਾਏ।